ਦੀਆਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਬੇਨਤੀ ਕਰਦੀ ਹਾਂ, ਅੱਜ ਫੇਰ ਤੁਸੀਂ ਆਪਣਾ ਕੋਈ ਰੂਪ ਧਾਰ ਕੇ ਆਓ ਔਰ, ਔਰ ਇਸ ਅੱਤਵਾਦ ਦਾ ਨਾ ਨਾਸ਼ ਕਰੋ ਮਹਾਰਾਜ ਜੀ ਆ ਕੇ। ਸਾਰੇ ਗੁਰੂ ਮਹਾਰਾਜ ਜੀ ਨੂੰ ਪ੍ਰਾਰਥਨਾ ਹੈ ਮੇਰੀ ਕਿ ਇਸ ਹਿੰਦ ਦਾ ਚਾਦਰ ਬਣ ਹਿੰਦ ਦੀ ਚਾਦਰ ਬਣ ਕੇ ਗੁਰੂ ਤੇਗ ਬਹਾਦਰ ਜੀ ਫਿਰ ਤੋਂ ਆਓ ਔਰ ਇਸ ਅੱਤਵਾਦ ਦਾ ਨਾਸ਼ ਕਰੋ। ਉਦੋਂ ਵੀ ਤੁਸੀਂ ਹਿੰਦੂਆਂ ਦੀ ਰੱਖਿਆ ਕੀਤੀ ਸੀ, ਅੱਜ ਫੇਰ ਤੁਹਾਡੀ ਲੋੜ ਹੈ, ਅੱਜ ਫੇਰ ਆਓ, ਕੋਈ ਰੂਪ ਧਾਰ ਕੇ ਆਓ ਔਰ ਇਸ ਹਿੰਦੂ ਹਿੰਦੂਆਂ ਨੂੰ ਮਿਟਾਉਣ ਵਾਲਿਆਂ ਦਾ ਨਾਸ਼ ਕਰੋ। ਅਮਾਨਵੀय ਕ੍ਰਿਤ ਹੈ ਜੋ ਅੱਤਵਾਦੀਆਂ ਦੁਆਰਾ ਰਚਿਆ ਗਿਆ ਹੈ ਔਰ ਇਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ। ਸਾਰੇ ਦੇਸ਼ ਵਾਸੀਆਂ ਨੂੰ ਇਸ ਦਾ ਬਹੁਤ ਦੁੱਖ ਹੈ। ਇਸ ਤੋਂ ਨਿੰਦਨੀय ਮੰਦਭਾਗੀ ਕੋਈ ਹੋਰ ਘਟਨਾ ਨਹੀਂ ਹੋ ਸਕਦੀ। ਮੈਂ ਆਪਣੇ ਪੰਜਾਬ ਪ੍ਰਾਂਤ ਦੀ ਸਰਕਾਰ ਨੂੰ, ਸਾਰੇ ਪ੍ਰਾਂਤਾਂ ਦੀਆਂ ਸਰਕਾਰਾਂ ਨੂੰ, ਰਾਸ਼ਟਰੀ ਸਰਕਾਰ ਨੂੰ ਅਨੁਰੋਧ ਕਰਨਾ ਚਾਹੁੰਦੀ ਹਾਂ ਕਿ ਇਸ ਦਾ ਐਸਾ ਮੂੰਹ ਤੋੜ ਜਵਾਬ ਦੇਵੋ, ਅੱਤਵਾਦੀਆਂ ਨੂੰ ਐਸਾ ਮੂੰਹ ਤੋੜ ਜਵਾਬ ਦੇਵੋ, ਦੁਬਾਰਾ ਇਹ ਕਾਂਡ ਕਿਤੇ ਵੀ ਨਾ ਹੋ ਸਕੇ, ਇਹੋ ਜਿਹਾ ਕ੍ਰਿਤ ਕਿਤੇ ਵੀ ਨਾ ਕੀਤਾ ਜਾਏ।
ਕਿਤੇ ਨਾ ਕਿਤੇ ਅੱਖਾਂ ਵੀ ਨਮ ਨੇ ਇਸ ਚੀਜ਼ ਨੂੰ ਲੈ ਕੇ।
ਬਿਲਕੁਲ ਅੱਖਾਂ ਨਮ ਹੈ ਭਾਜੀ, ਉਹ ਸਤਾਈ ਡੈਥ ਨਹੀਂ, ਸਤਾਈ ਪਰਿਵਾਰਾਂ ਦੀ ਡੈਥ ਹੈ। ਔਰ ਇੱਕ ਇੱਕ ਨੂੰ ਹਿੰਦੂ ਕਹਿ ਕੇ, ਹਿੰਦੂ ਤੇ ਕੋਈ ਵੀ ਹੋ ਸਕਦਾ ਸੀ। ਅਸੀਂ ਵੀ ਘੁੰਮਣ ਜਾਈਦਾ ਕਿਤੇ ਨਾ ਕਿਤੇ, ਅਸੀਂ ਰੀਸੈਂਟਲੀ ਕਸ਼ਮੀਰ ਹੀ ਜਾਣ ਦਾ ਪਲਾਨ ਕਰ ਰਹੇ ਸੀ। ਇਹ ਉਹ ਮੁਸਲਮਾਨਾਂ ਦੀ ਆੜ ਵਿੱਚ, ਪਤਾ ਨਹੀਂ ਮੈਨੂੰ ਇਹ ਕਹਿਣਾ ਨਹੀਂ ਚਾਹੀਦਾ, ਬਟ ਉਹ ਕਈ ਮੁਸਲਿਮ ਪਰਿਵਾਰਾਂ ਦਾ ਵੀ ਬਿਜ਼ਨਸ ਦੇਖੋ ਇਸ ਕਰਕੇ ਡਿਸਟਰੋਇਡ ਹੋ ਗਿਆ। ਉਹ ਵੀ ਪਰਿਵਾਰ ਜਿਹੜੇ ਦੋ ਦੋ ਮਹੀਨੇ ਕਮਾਈ ਕਰਦੇ ਸੀ ਔਰ ਸਾਰਾ ਸਾਲ ਉਹਨਾਂ ਦੀ ਇਨਕਮ ਦਾ ਉਹੀ ਸੋਰਸ ਹੁੰਦਾ ਸੀ, ਸਾਰਾ ਸਾਲ ਉਸ 'ਤੇ ਡਿਪੈਂਡ ਹੁੰਦੇ ਸੀ। ਇਹ ਅੱਤਵਾਦ ਜਿਹਦੀ ਕੋਈ ਜਾਤ ਨਹੀਂ ਹੈ, ਜਿਹਦਾ ਕੋਈ ਧਰਮ ਨਹੀਂ, ਉਹ ਤੇ ਦੇਖੋ ਆਰਮੀ ਮੈਨਸ ਦਾ ਵੀ ਉਹ ਕਰ ਗਏ ਨੇ ਕਿ ਉੱਥੇ ਜਦੋਂ ਆਰਮੀ ਪਹੁੰਚੀ ਹੈ ਤੇ ਉਹਨਾਂ 'ਤੇ ਵੀ ਲੋਕੀ ਨਹੀਂ ਟਰਸਟ ਕਰ ਰਹੇ ਸੀ, ਮੁਸਲਮਾਨ 'ਤੇ ਟਰਸਟ ਨਹੀਂ ਕਰ ਰਹੇ ਸੀ। ਮੈਂ ਇਹੀ ਕਹਿਣਾ ਚਾਹੁੰਦੀ ਕਿ ਅੱਤਵਾਦ ਦੀ ਕੋਈ ਜਾਤ ਨਹੀਂ ਹੈ। ਰਾਸ਼ਟਰੀ ਪਾਰਟੀਆਂ ਨੂੰ ਇਹਨਾਂ ਨੂੰ ਖਤਮ ਕਰਨਾ ਚਾਹੀਦਾ, ਪ੍ਰਾਂਤੀय ਪਾਰਟੀਆਂ ਨੂੰ ਮਿਲ ਕੇ ਖਤਮ ਕਰਨਾ ਚਾਹੀਦਾ, ਇਸ ਅੱਤਵਾਦ ਨੂੰ ਮਿਟਾਉਣਾ ਚਾਹੀਦਾ ਹੈ।
ਸੋਸ਼ਲ ਮੀਡੀਆ ਤੇ ਸੋਸ਼ਲ
ਬੜੀ ਮੁਸ਼ਕਲ ਅਸੀਂ ਇਹ ਦੁੱਖ ਭੁੱਲੇ ਸੀ ਜੋ ਇਨ
ਸੋਸ਼ਲ ਮੀਡੀਆ ਤੇ ਇੱਕ ਫੋਟੋ ਬੜੀ ਵਾਇਰਲ ਹੋ ਰਹੀ ਹੈ ਕਿ ਨਵ ਵਿਵਾਹ ਜੋੜਾ ਜਿਹੜਾ ਗਿਆ ਸੀ ਘੁੰਮਣ ਵਾਸਤੇ, ਹਲੇ ਥੋੜੇ ਦਿਨ ਪਹਿਲਾਂ ਹੀ ਉਹਨਾਂ ਦੀ ਸ਼ਾਦੀ ਹੋਈ ਸੀ। ਉਹ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਮਨ ਚ ਲੱਗਦਾ ਨਹੀਂ ਵੀ ਹਾਂ ਇਸ ਤਰ੍ਹਾਂ ਦੀ ਜਿਹੜੀ ਘਟਨਾ ਹੋਈ ਇਸ ਨੂੰ ਲੈ ਕੇ ਝੰਜੇੜ ਝੰਜੇੜ ਦਿੰਦੀ ਸਾਰੇ।
ਜੀ ਹਾਂ, ਬਿਲ ਬਿਲਕੁਲ ਸਰ, ਉਹਨਾਂ ਪਰਿਵਾਰਾਂ ਦੀ ਪੀੜਾ ਸਾਡੀ ਆਪਣੀ ਪੀੜਾ ਹੈ। ਦੇਖੋ ਇੱਕ ਮੈਸੇਜ ਤੇ ਸਾਰਾ ਮੇਰਾ ਏਰੀਆ ਇਕੱਠਾ ਹੋਇਆ ਵਾ, ਸਭ ਨੂੰ ਦਿਲੀ ਦੁੱਖ ਹੈ ਔਰ ਅਸੀਂ ਨਹੀਂ ਚਾਹੁੰਦੇ ਇਹੋ ਜਿਹੀਆਂ ਘਟਨਾਵਾਂ ਕਿਤੇ ਵੀ ਹੋਣ। ਫਿਰ ਸਪੈਸੀਫਿਕ ਹਿੰਦੂਆਂ ਦਾ ਨਾਮ ਲੈ ਲੈ ਕੇ ਇੱਕ ਇੱਕ ਹਿੰਦੂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਬਹੁਤ ਨਿੰਦਨੀय ਘਟਨਾ ਹੈ। ਸਾਨੂੰ ਹਿੰਦੂਆਂ ਨੂੰ ਬਚਾ ਬਚਾ ਚਾਹੀਦਾ, ਈਵਨ ਸਾਰੀ ਜਾਤੀਆਂ ਨੂੰ, ਚਾਹੇ ਉਹ ਸਿੱਖ ਹੋਵੇ ਚਾਹੇ ਈਸਾਈ ਹੋਵੇ, ਅਸੀਂ ਸਾਰੇ ਇੱਕ ਹੈਗੇ ਹਾਂ। ਅਸੀਂ ਲੜਾਈ ਨਹੀਂ ਚਾਹੁੰਦੇ, ਇਸ ਅੱਤਵਾਦ ਦਾ ਖਾਤਮਾ ਚਾਹੁੰਦੇ ਹੋ। ਤਾਂ ਸਰਕਾਰਾਂ ਨੂੰ ਅਨੁਰੋਧ ਹੈ ਕਿ ਇਹਦਾ ਖਾਤਮਾ ਕਰੋ, ਸਾਰੀਆਂ ਸਰਕਾਰਾਂ ਰਲ ਕੇ ਇਸ ਅੱਤਵਾਦ ਦਾ ਖਾਤਮਾ ਕਰੋ, ਸਾਨੂੰ ਇਹੀ ਚਾਹੀਦਾ।
ਸਭ ਤੋਂ ਪਹਿਲਾਂ ਦੀ ਇਸ ਜਿਹੜੀ ਆ ਮੰਦਭਾਗੀ ਘਟਨਾ ਦੀ ਨਿੰਦਿਆ ਕਰਦੇ ਆ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਹਨਾਂ ਜਿਹੜੀਆਂ ਸਤਾਈ ਜਿਹੜੀਆਂ ਸਾਡੀਆਂ ਰੂਹਾਂ ਸਾਡੇ ਤੋਂ ਵਿਛੜ ਗਈਆਂ ਨੇ, ਇਹਨਾਂ ਨੂੰ ਆਪਣੇ ਚਰਨਾਂ ਨਾਲ ਲਾਇਆ ਲਾਵੇ ਔਰ ਉਸ ਪਰਿਵਾਰਾਂ ਨੂੰ ਇਹ ਦੁੱਖ ਦਾ ਜਿਹੜਾ ਉਹਨਾਂ ਦੇ ਉੱਤੇ ਪਹਾੜ ਡਿੱਗਾ ਹੈ, ਉਹ ਦੁੱਖ ਜਿਹੜਾ ਬ- ਦੀ ਸ਼ਕਤੀ ਦੇਵੇ ਵੀ ਉਹ ਇਸ ਦੁੱਖ ਨੂੰ ਸਹਿ ਸਕਣ। ਔਰ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜੋ ਧੱਕਾ ਜੋ ਕੱਲ ਸਾਡੇ ਨਾਲ, ਸਾਡੇ ਹਿੰਦੂਆਂ ਦੇ ਨਾਲ ਗੁਆਂਢੀ ਮੁਲਕ ਨੇ ਕੀਤਾ ਹੈ, ਉਸ ਦਾ ਮੂੰਹ ਤੋੜਵਾਂ ਜਵਾਬ ਦੇਣ ਦਾ ਸਮਾਂ ਆ ਗਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਵਾਬ ਦੇਣਾ ਚਾਹੀਦਾ ਹੈ। ਔਰ ਫਿਰ ਇੱਕ ਵਾਰੀ ਜਿਹੜਾ ਵਾ ਹਿੰਦੁਸਤਾਨੀ ਨੂੰ ਬੇਨਤੀ ਕਰਦਾ ਹੈ ਵੀ ਆਪਾਂ ਅੱਗੇ ਵੀ ਹਮੇਸ਼ਾ ਕਈ ਲੜਾਈਆਂ ਇਕੱਠੇ ਹੋ ਕੇ ਲੜੀਆਂ ਨੇ ਔਰ ਜਾਤ ਪਾਤ ਤੋਂ ਔਰ ਧਰਮ ਤੋਂ ਉੱਪਰ ਉੱਠ ਕੇ ਲੜੀਆਂ ਨੇ। ਹੁਣ ਫਿਰ ਉਹੀ ਸਮਾਂ ਹੈ ਵੀ ਆਪਾਂ ਆਪਸ ਦੇ ਵਿੱਚ ਨਹੀਂ ਲੜਨਾ, ਇਹਨਾਂ ਜਿਹੜੇ ਮੁਲਕ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਹੈ।
ਇੱਕ ਕੈਂਡਲ ਮਾਰਚ ਕੱਢਿਆ ਤੁਸੀਂ, ਬਿਲਕੁਲ ਸ਼ਾਂਤਮਈ, ਕਿਸੇ ਧਰਮ ਦੇ ਨਾਲ ਰਿਲੇਟਡ ਨਹੀਂ ਹੈ, ਕਿਸੇ ਪਾਰਟੀ ਨਾਲ ਰਿਲੇਟਡ ਨਹੀਂ ਹੈ, ਲੇਕਿਨ ਤੁਸੀਂ ਦੇਖਿਆ ਬੜੀ ਭਾਰੀ ਗਿਣਤੀ ਦੇ ਵਿੱਚ ਲੋਕ ਤੁਹਾਡੇ ਨਾਲ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਸੀ। ਇਹ ਜਿਹੜੇ ਲੋਕ ਤੁਹਾਡੇ ਨਾਲ ਜੁੜੇ ਨੇ, ਦਿਲੋਂ ਜੁੜੇ ਨੇ, ਤੇ ਤੁਸੀਂ ਜਿਹੜੀ ਇਹ ਕੈਂਡਲ ਮਾਰਚ ਕੱਢਿਆ, ਇਸ ਨੂੰ ਲੈ ਕੇ ਜਿਹੜੀ ਸਰਕਾਰ ਹੈ ਉਹਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਅੱਜ ਕੈਂਡਲ ਮਾਰਚ ਹੋਇਆ ਹੈ, ਇਹ ਰਾਣੀ ਕਾ ਬਾਗ ਦਾ ਹਰ, ਚਾਹੇ ਉਹ ਸਾਡੀਆਂ ਮਾਵਾਂ ਸਨ, ਚਾਹੇ ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਭਰਾ, ਸਾਰਿਆਂ ਨੂੰ ਦਿਲੋਂ ਜਿਹੜਾ ਵਾ ਉਹ ਦਰਦ ਸੀ, ਉਸ ਦਰਦ ਨੂੰ ਵੰਡਾਉਣ ਦੇ ਲਈ, ਉਹ ਦਰਦ ਨੂੰ ਸਾਂਝਾ ਕਰਨ ਦੇ ਲਈ ਇੱਕ ਦੂਜੇ ਦੇ ਨਾਲ ਉਹ ਇੱਥੇ ਇਕੱਠੇ ਹੋਏ ਸਨ। ਔਰ ਅੱਜ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰੀ ਪਾਰਟੀਆਂ ਦੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਥੇ ਆਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ ਔਰ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਵੀ ਪਰਮਾ- ਪਰਮਾਤਮਾ ਸਾਡਾ ਜਿਹੜਾ ਗੁਲ ਗੁਲਸ਼ਨ ਗੁਲਫਾਮ ਹੈ, ਸਾਡਾ ਹਿੰਦੁਸਤਾਨ ਜਿਹੜਾ ਹੈ, ਇਸੇ ਤਰ੍ਹਾਂ ਜਿਹੜਾ ਵਾ ਅੱਜ ਵੀ ਅਸੀਂ ਜਿੱਦਾਂ ਇਕੱਠੇ ਹੋਏ ਹਾਂ, ਇਸੇ ਤਰ੍ਹਾਂ ਹਰ ਜਗ੍ਹਾ ਦੇ ਉੱਤੇ ਚਾਹੇ ਕੋਈ ਖੁਸ਼ੀ ਹੋਵੇ, ਚਾਹੇ ਗਮ ਹੋਵੇ, ਸਾਨੂੰ ਇਸੇ ਤਰ੍ਹਾਂ ਸਾਡਾ ਪਿਆਰ ਮੁਹੱਬਤ ਬਣਿਆ ਰਵੇ ਔਰ ਸਾਡਾ ਦੇਸ਼ ਹਮੇਸ਼ਾ ਇਕਮੁੱਠ ਹੋ ਕੇ ਰਵੇ ਔਰ ਇਹ ਵਿਰੋਧੀ ਤਾਕਤਾਂ ਨੂੰ ਜਿਹੜਾ ਵਾ ਅਸੀਂ ਮੂੰਹ ਤੋੜ ਜਵਾਬ ਦੇ ਸਕੀਏ।
ਰੋਸ਼ ਕਿੰਨਾ ਕੁ ਮਨ 'ਚ?
ਰੋਸ਼ ਇੱਕ ਛੋਟੇ ਜਿਹੇ ਬੱਚੇ ਨੂੰ ਪੁੱਛ ਲਓ ਨਾ ਜੀ, ਉਹਦੇ ਮਨ 'ਚ ਵਿੱਚ ਬਹੁਤ ਰੋਸ਼ ਹੈ। ਤੁਸੀਂ ਕਿਸੇ ਬਜ਼ੁਰਗ ਨੂੰ ਪੁੱਛ ਲਓ, ਉਹਦੇ ਮਨ 'ਚ ਵੀ ਬਹੁਤ ਰੋਸ਼ ਹੈ। ਔਰ ਅੱਜ ਜਿਹੜਾ ਇਹ ਰੋਸ਼ ਹੈ ਨਾ ਜੀ, ਇਹਦੀ ਕੋਈ ਸੀਮਾ ਨਹੀਂ ਹੈ। ਲੇਕਿਨ ਸਿਰਫ ਚੰਗੀ ਗੱਲ ਇਹ ਹੈ ਵੀ ਅੱਜ ਇਸ ਉੱਪਰ ਰਾਜਨੀਤੀ ਨਹੀਂ ਕੀਤੀ ਜਾ ਰਹੀ। ਦਿਲ ਤੋਂ ਲੋਕਾਂ ਨੂੰ ਦੁੱਖ ਹੈ ਔਰ ਉਸ ਦੁੱਖ ਨੂੰ ਲੋਕ ਇੱਕ ਦੂਜੇ ਨਾਲ ਵੰਡਾ ਰਹੇ ਨੇ ਔਰ ਸਰਕਾਰਾਂ ਨੂੰ ਬੇਨਤੀ ਕਰ ਰਹੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਦੁਬਾਰਾ ਘਟਨਾਵਾਂ ਨਾ ਹੋਣ। ਇਹਦੇ ਲਈ ਸਾਨੂੰ ਸਰਕਾਰਾਂ ਨੂੰ, ਇਸ ਸਾਡੀ ਡਿਫੈਂਸ ਨੂੰ, ਸਾਡੀ ਆਰਮੀ ਨੂੰ ਇਹਦਾ ਜਵਾਬ ਦੇਣਾ ਚਾਹੀਦਾ।
ਜਿਸ ਤਰ੍ਹਾਂ ਸਰਜੀਕਲ ਸਟ੍ਰਾਈਕ ਇੱਕ ਪਹਿਲਾਂ ਹੋਇਆ ਸੀ, ਲੱਗਦਾ ਨਹੀਂ ਇੱਕ ਸਰਜੀਕਲ ਸਟ੍ਰਾਈਕ ਦੀ ਹੋਰ ਜ਼ਰੂਰਤ ਹੈ?
ਬਿਲਕੁਲ ਜ਼ਰੂਰਤ ਹੈ ਔਰ ਆਸ ਵੀ ਹੈ ਸਾਨੂੰ ਆਪਣੇ ਦੇਸ਼ ਦੀ ਆਰਮੀ ਤੋਂ, ਸਾਡੇ ਆਪਣੇ ਦੇਸ਼ ਦੀ ਫੌਜ ਤੋਂ, ਸਰਕਾਰ ਤੋਂ ਵੀ ਇਹ ਇੱਕੀਆਂ ਦੇ ਇਕੱਤੀ ਬਹੁਤ ਜਲਦੀ ਮੋੜਨਗੇ।